ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਮੁਬਾਰਕਪੁਰ ਚੁੰਗਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮਲੇਰਕੋਟਲਾ। ਮੈਂ ਗਿਆ ਸੀ ਕੱਲ੍ਹ ਵੀਡੀਓ ਬਣਾਉਣ ਤੇ ਰਸਤੇ 'ਚ ਬਾਈ ਕਰ ਰਹੇ ਸੀ ਕੱਦੂ, ਠੀਕ ਹੈ ਜੀ, ਕਿਉਂਕਿ ਅੱਜ ਕੱਲ੍ਹ ਬਾਰਿਸ਼ ਦਾ ਜ਼ਿਆਦਾ ਟਾਈਮ ਆ, ਮੀਂਹ ਪੈ ਰਿਹਾ ਤੇ ਮੱਕੀ ਦਾ ਚਾਰ ਪੈ ਨਹੀਂ ਰਿਹਾ। ਤੇ ਆਪਾਂ ਵੀ ਪਾਉਣ ਲੱਗੇ ਸੀ ਪਹਿਲਾਂ, 2 ਕੁ ਦਿਨ ਪਹਿਲਾਂ, ਉਹਦੇ ਮੀਂਹ ਆ ਗਿਆ ਤੇ ਆਪਣਾ ਵਿੱਚ ਵਿਚਾਲੇ ਕੰਮ ਰੁਕ ਗਿਆ। ਤੇ ਮੈਂ ਫਿਰ ਖੜ੍ਹ ਕੇ ਕੱਲ੍ਹ ਫਿਰ ਵੀਡੀਓ ਬਣਾ ਲਈ, ਠੀਕ ਹੈ ਨਾ, ਬਾਈਆਂ ਨਾਲ ਵੀ ਕਰੀ ਸੀ ਗੱਲਬਾਤ। ਤੇ ਮੈਨੂੰ ਤਾਂ ਪ੍ਰੋਜੈਕਟ ਬਾਈ ਵਧੀਆ ਲੱਗਿਆ ਇਹ, ਹੈ ਨਾ, ਕਿਉਂਕਿ ਆਪਾਂ ਨੂੰ ਕੱਦੂ ਕਰਨ ਦੀ ਤਾਂ ਲੋੜ ਵੀ ਨਹੀਂ ਪੈਣੀ ਮੁੜ ਕੇ, ਠੀਕ ਹੈ ਨਾ। ਜਦੋਂ ਆਪਾਂ ਪਹਿਲਾਂ ਮੱਕੀ ਦਾ ਕੱਦੂ ਕਰਦੇ ਹਾਂ ਵਾਢੇ ਤੋਂ ਬਾਅਦ, ਉਹ ਕਚਰੇ ਜਿਹੇ ਜਿਹੜੇ ਡੰਡਲ ਆ ਉਹ ਵੱਧ ਰਹਿ ਜਾਂਦੇ ਸੀ, ਕਿਉਂਕਿ ਫਿਰ ਲਾਉਣ ਦੀ ਵੀ ਦਿੱਕਤ ਪੈ ਜਾਂਦੀ ਸੀ। ਤੇ ਇਹਦੇ ਨਾਲ ਨਾ ਕੱਦੂ ਬਹੁਤ ਵਧੀਆ ਹੋ ਜਾਂਦਾ, ਜਿਹੜੇ ਡੰਡਲ ਜਿਹੇ ਸਭ ਮਰ ਜਾਂਦੇ ਆ ਇਹ, ਠੀਕ ਹੈ ਨਾ, ਹੱਥਾਂ 'ਚ ਨਹੀਂ ਵੱਜਦੇ, ਤੁਹਾਡੇ ਸਾਹਮਣੇ ਦੇਖ ਹੀ ਰਿਹਾ ਇਹ, ਠੀਕ ਹੈ ਨਾ। ਤੇ ਦੁਬਾਰੇ ਬਾਈ ਕਹਿੰਦੇ ਕੱਦੂ ਕਰਨ ਦੀ ਤਾਂ ਆਪਾਂ ਨੂੰ ਜ਼ਰੂਰਤ ਨਹੀਂ। ਇਹਨਾਂ ਕੋਲ 8-10 ਕਿੱਲੇ ਪਹਿਲਾਂ ਵੀ ਸੀ, ਉਹ ਉਹਨਾਂ ਨੇ ਇੱਦਾਂ ਹੀ ਵੱਢੇ ਆ, ਕਿਉਂ ਬਾਰਿਸ਼ ਜ਼ਿਆਦਾ ਪੈ ਗਈ। ਤੇ ਮੀਂਹ ਅੱਜ ਕੱਲ੍ਹ ਤੁਹਾਨੂੰ ਪਤਾ ਜੀ, ਸਾਉਣ ਦਾ ਮਹੀਨਾ ਚੜ੍ਹ ਚੁੱਕਿਆ ਤੇ ਹੈ ਨਾ, ਤੇ ਚੜ੍ਹ ਗਿਆ ਸਾਉਣ ਦਾ ਮਹੀਨਾ, ਇਸ ਕਰਕੇ ਬਾਰਿਸ਼ ਥੋੜ੍ਹੀ ਜ਼ਿਆਦਾ ਹੋਵੇ ਤੇ ਮੱਕੀ ਦਾ ਚਾਰ ਪਾਉਣਾ ਥੋੜ੍ਹੀ ਦਿੱਕਤ ਪੈਂਦੀ ਹੈ ਕਿਸਾਨ ਵੀਰਾਂ ਨੂੰ। ਤੇ ਬਾਈਆਂ ਨੇ ਬਹੁਤ ਵਧੀਆ ਤਰੀਕੇ ਨਾਲ ਹੱਲ ਕੱਢਿਆ, ਠੀਕ ਹੈ ਨਾ, ਮੈਨੂੰ ਤਾਂ ਵਧੀਆ ਲੱਗਿਆ। ਤੇ ਕੱਲ੍ਹ ਮੈਂ ਫਿਰ ਰੁਕ ਕੇ ਉੱਥੇ ਮੈਂ ਵੀਡੀਓ ਬਣਾਉਣ ਗਿਆ ਸੀ ਸ਼ੇਰਪੁਰ ਕੋਲ ਪਿੰਡ ਆ ਚੁੰਗਾ, ਠੀਕ ਹੈ ਜੀ। ਤੇ ਮੈਨੂੰ ਤਾਂ ਵਧੀਆ ਲੱਗਿਆ ਸਿਸਟਮ ਦੇਖਿਆ ਲੱਗਿਆ। ਤੇ ਕਹਿੰਦੇ ਬਾਈ ਕਹਿੰਦੇ ਸੁੱਟਦੇ ਨਹੀਂ, ਕੋਈ ਮਰਜ਼ੀ ਲੈ ਜੀ, ਹੈ ਨਾ। ਤੇ ਚਾਰ ਪਾਉਣਾ ਵੀ ਜ਼ਰੂਰੀ ਹੋ ਜਾਂਦਾ ਕਿਉਂਕਿ ਬਾਰਿਸ਼ ਦਾ ਟਾਈਮ ਆ, ਚਾਰ ਦਾ ਵੀ ਜ਼ਰੂਰੀ ਹੈ ਨਾ। ਤੇ ਕਿਉਂਕਿ ਸਾਗ ਸਬਜ਼ੀ ਮਿਹਨਤ ਹੁੰਦੀ ਹੈ ਤੇ ਸਾਂਭ ਕੇ ਵੀ ਰੱਖਣਾ ਪੈਂਦਾ। ਤੇ ਅੱਡੋ ਅੱਡੀ ਲੋਕਾਂ ਦੇ ਵਿਚਾਰ ਆ ਨਾ, ਕੋਈ ਕਹਿੰਦਾ ਵਧੀਆ, ਕੋਈ ਕਹਿੰਦਾ ਘਟੀਆ, ਪਰ ਆਪਾਂ ਨੂੰ ਵਧੀਆ ਲੱਗਿਆ। ਆਪਾਂ ਨੂੰ ਵੀ 3-4 ਸਾਲ ਹੋ ਗਏ ਤੇ ਪਾਉਂਦਿਆਂ ਨੂੰ, ਤੇ ਕਿਉਂਕਿ ਕੰਮ ਧੰਦੇ ਜਾਣਾ ਹੁੰਦਾ ਸਿਆਲਾਂ 'ਚ, ਠੰਡ ਹੁੰਦੀ ਹੈ, ਇਸ ਕਰਕੇ ਫਿਰ ਪੱਠੇ ਪੁੱਠੇ ਵੱਢਣੇ ਹੁੰਦੇ ਤੇ ਵਧੀਆ ਚੀਜ਼ ਆ। ਤੇ ਅਸੀਂ ਤਾਂ ਭਰਾਵਾ ਤੂੜੀ ਮਿੱਟੀ ਦੇ ਵਿੱਚ ਪਾ ਕੇ ਤੇ ਅੱਧਾ ਕੁ ਚਾਰ ਪਾ ਕੇ ਫਿਰ ਅਸੀਂ ਪਾਉਣਾ ਪਾਉਂਦੇ ਹਾਂ। ਮੈਨੂੰ ਤਾਂ ਵਧੀਆ ਲੱਗਿਆ, ਮੱਝਾਂ ਨੂੰ ਰਾਜੀ ਆ ਤੇ ਜਿਹੜੇ ਥਣ ਥੁਣ ਪਸ਼ੂ ਹੁੰਦੇ ਆ ਉਹ ਵੀ ਵਧੀਆ ਰਾਜੀ ਰਹਿੰਦੇ ਆ, ਠੀਕ ਹੈ ਨਾ। ਤੇ ਦੇਖੋ ਉਹ ਬਾਈ ਮੂਹਰੇ ਪਾ ਰਿਹਾ ਮਸ਼ੀਨ ਤੇ ਚਾਰ ਤੇ ਮਗਰ ਰੂਟਾਵੇਟਰ ਵਾਲਾ ਟਰੈਕਟਰ ਜਾ ਰਿਹਾ ਤੇ ਮਗਰਲੀ ਸਾਈਡ ਜਾ ਰਿਹਾ ਰੂਟਾਵੇਟਰ ਵਾਲਾ ਟਰੈਕਟਰ ਤੇ ਦੋ ਸਾਈਡ ਬਾਈਆਂ ਨੇ ਵੱਢੇ ਆ, ਉਹਦੇ ਮਗਰ ਫਿਰ ਰੂਟਾਵੇਟਰ ਆਉਂਦਾ। ਇੱਕ ਸਾਈਡ ਤੇ ਬਾਈ ਕਹਿੰਦਾ ਨਹੀਂ ਚੱਲਦਾ ਨਾ, ਤੇ ਇੱਕ ਸਾਈਡ ਨੂੰ ਜਦੋਂ ਵੱਢ ਲਿਆ ਤੇ ਦੂਜਾ ਸਾਈਡ ਵੱਢ ਕੇ ਆਉਂਦਾ ਤਾਂ ਫਿਰ ਟਰੈਕਟਰ ਆਉਂਦਾ ਬਾਈ, ਠੀਕ ਹੈ ਨਾ। ਇੱਕ ਗੇੜੇ 'ਚ ਟਰੈਕਟਰ ਖੜ੍ਹਾ ਦਿੰਦੇ ਸਾਈਡ 'ਤੇ ਲਾ ਕੇ ਤੇ ਘੱਟੋ ਘੱਟ ਮੈਂ ਖੜ੍ਹਾ ਰਹਾਂਗਾ ਇਹਨਾਂ ਕੋਲ ਅੱਧਾ ਪੌਣਾ ਘੰਟਾ। ਤੇ ਕਿਉਂਕਿ ਨਹੀਂ ਤੁਹਾਨੂੰ ਸਾਰੀ ਓਰੀਜਨਲ ਆਵਾਜ਼ ਨਹੀਂ ਦਿਖਾ ਨਹੀਂ ਸੀ। ਤੇ ਬਾਈਆਂ ਦਾ ਚੱਲਦਾ ਸੀ ਡੈਕ, ਤੇ ਮੈਂ ਇਹਨਾਂ ਨੂੰ ਕਿਹਾ ਨਹੀਂ ਵੀ ਡੈਕ ਬੰਦ ਕਰੋ, ਹੈ ਨਾ। ਤੇ ਦੇਖੋ ਆਹ ਟਰਾਲੀ ਭਰ ਗਈ ਤੇ ਲੈ ਕੇ ਜਾ ਰਹੇ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ ਨਾ। ਤੇ ਮੈਂ ਕਿਹਾ, ਮੈਂ ਦੂਜਾ ਆਪਣਾ ਜ਼ਿਲ੍ਹਾ ਹੋਰ ਪੈ ਜਾਂਦਾ ਨਾ, ਇਸ ਕਰਕੇ ਫਿਰ ਮੈਂ ਬਾਈਆਂ ਨਾਲ ਜਾਣ ਪਛਾਣ ਹੈ ਨਹੀਂ ਸੀ। ਤੇ ਬਾਈਆਂ ਨੇ ਡੈਕ ਚੱਲਦਾ ਸੀ, ਫਿਰ ਮੈਂ ਉਹਨਾਂ ਨੂੰ ਕਿਹਾ ਹੀ ਨਹੀਂ, ਮੈਂ ਕਿਹਾ ਚੱਲ ਆਪਾਂ ਆਵਾਜ਼ ਭਰ ਲਾਂਗੇ ਬਾਅਦ 'ਚ, ਹੈ ਨਾ। ਤੇ ਵੀਡੀਓ ਆਪਣੀ ਓਰੀਜਨਲ ਆ। ਆਹ ਦੇਖ ਸਕਦੇ ਹੋ ਟਰੈਕਟਰ ਆਹ ਬਾਈ ਸੀ, ਠੀਕ ਹੈ ਜੀ। ਤੇ ਹੋਰ ਜੇ ਵਧੀਆ ਲੱਗੀ ਵੀਡੀਓ ਤਾਂ ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਤੇ ਬਾਈ ਕਹਿੰਦੇ ਯਾਰ ਫਿਰ ਹੋਰ ਕੋਈ ਹੱਲ ਹੀ ਹੈ ਨਹੀਂ, ਠੀਕ ਹੈ ਨਾ। ਤੇ ਖਰਚਾ ਕਹਿੰਦੇ ਬਾਈ ਕਹਿੰਦੇ ਉਹੀ ਸਾਰਾ ਕੁਝ ਖਰਚਾ ਉਹੀ ਆ, ਤੇ ਚਾਰ ਵਾਲੇ ਨੇ ਵੀ ਉਨੇ ਕੁ ਪੈਸੇ ਲੈਤੇ ਆ ਜਿੰਨੇ ਚੱਲਦੇ ਆ ਨਾ। ਤੇ ਕਿਉਂਕਿ ਟਰੈਕਟਰ ਸੌਖਾ ਤੁਰਦਾ, ਕਿਉਂ ਲੋਡ ਤਾਂ ਮੰਨਦੇ ਨਹੀਂ ਹੈਗਾ ਜਦੋਂ ਸਾਰੇ ਪਾਸੇ ਕੱਦੂ ਆ, ਤੇ ਕੱਦੂ 'ਚ ਤੁਹਾਨੂੰ ਪਤਾ ਹੀ ਆ ਤੁਰਿਆ ਰਹਿੰਦਾ ਵਾਹਣ ਅੱਡੋ ਅੱਡੀ ਹੈ ਨਾ। ਤੇ ਕਈਆਂ ਪਿੰਡਾਂ 'ਚ ਵਾਣ ਜ਼ਿਲ੍ਹਿਆਂ 'ਚ ਰੇਸਲਾ, ਉੱਥੇ ਤਾਂ ਹੱਲ ਹੋ ਜਾਂਦਾ ਮੱਕੀ ਦਾ, ਠੀਕ ਹੈ ਨਾ। ਹੁਣ ਇਹ ਜਿੱਥੇ ਤੁਹਾਨੂੰ ਪਤਾ ਵੀ ਝੋਨਾ ਲੱਗਦਾ, ਉੱਥੇ ਝੋਨੇ ਵਾਲੇ ਥਾਂ ਮੱਕੀ ਆ, ਉੱਥੇ ਬਹੁਤ ਦਿੱਕਤ ਪੈ ਜਾਂਦੀ ਆ ਤੇ ਟਰੈਕਟਰ ਖੁੱਭ ਵੀ ਜਾਂਦੇ ਆ, ਬਹੁਤ ਨੁਕਸਾਨ ਵੀ ਹੋ ਜਾਂਦਾ ਕਈਆਂ ਵੀਰਾਂ ਦਾ, ਹੈ ਨਾ। ਤੇ ਇਹ ਬਾਈ ਕਹਿੰਦੇ ਬਸ ਮੰਨ ਕੇ ਚੱਲੋ ਵੀ ਗਿੱਠ ਕੁ ਉੱਚੀ ਰੱਖਣਾ ਪੈਂਦਾ ਦੂਜੇ ਨੂੰ, ਗਿੱਠ ਕੁ ਦਾ ਉੱਚਾ ਫਾਸਲਾ ਰੱਖ ਕੇ ਤਾਂਹ ਤੋਂ ਤਾਂਹ ਤੋਂ ਵੱਢ ਲੈਂਦੇ, ਕਿਉਂਕਿ ਮਿੱਟੀ ਵੀ ਨਹੀਂ ਆਉਂਦੀ। ਤੇ ਬਹੁਤ ਵਧੀਆ ਚਾਰ ਪੈ ਰਿਹਾ ਇੱਦਾਂ, ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਜੇ ਤੇ ਕਿਸੇ ਨੇ ਜਾਣਾ ਵੀ ਆ, ਮੈਂ ਉੱਧਰ ਜਾਂਦਾ ਰਹਿੰਦਾ, ਨੰਬਰ ਵੀ ਲਿਆ ਕੇ ਤੁਹਾਨੂੰ ਦੇ ਦਾਂਗੇ, ਕੰਟੈਕਟ ਨੰਬਰ ਆਪਾਂ ਪਾ ਦਾਂਗੇ ਉੱਪਰ ਵੀਡੀਓ 'ਚ, ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਹੋ। ਤੇ ਵੈਸੇ ਬਹੁਤ ਭਰਾ ਪਾ ਵੀ ਰਹੇ ਆ, ਹੈ ਨਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮੇਨ ਰੋਡ ਦੇ ਬਾਹਰ ਆ ਉੱਪਰ ਹੀ ਆ ਇਹ, ਠੀਕ ਹੈ ਨਾ, ਉਹ ਜਾ ਰਿਹਾ ਮੇਨ ਰੋਡ ਦੇ ਉੱਪਰ ਹੀ। ਜਦੋਂ ਮਲੇਰਕੋਟਲੇ ਨੂੰ ਜਾਂਦੇ ਆ, ਉੱਥੇ ਹੀ ਇਹ ਮੁਬਾਰਕਪੁਰ ਚੁੰਗਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਵੀ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਕੀ ਭਰਾ ਆਪਣਾ ਮੱਝਾਂ, ਗਾਵਾਂ, ਟਰੈਕਟਰ, ਟਰਾਲੀ, ਕਿਸੇ ਨੇ ਸੰਦ, ਕੋਈ ਵੀ ਵੀਡੀਓ ਪਵਾਉਣੀ ਹੋਵੇ, ਕਿਸੇ ਨੇ ਵਾਹਣ ਵੇਚਣਾ, ਪਲਾਟ ਵੇਚਣਾ, ਠੀਕ ਹੈ ਜੀ, ਆਪਾਂ ਸਾਰੇ ਕਾਸੇ ਦੀ ਐਡ ਲਾ ਦਿੰਦੇ ਹਾਂ, ਠੀਕ ਹੈ ਜੀ। ਤੇ ਦੇਖ ਸਕਦੇ ਹੋ ਮਸ਼ੀਨ ਲੈ ਕੇ ਜਾ ਰਿਹਾ ਬਾਈ। ਤੇ ਜ਼ਰੂਰ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਠੀਕ ਹੈ ਜੀ, ਤਾਂ ਕਿ ਤੁਹਾਡੇ ਤੱਕ ਹੋਰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ, ਠੀਕ ਹੈ ਜੀ। ਤੇ ਲਓ, ਮੈਨੂੰ ਲੱਗਦਾ ਬਾਈ ਨੇ ਕਰ ਲਿਆ ਸਟਾਰਟ ਟਰੈਕਟਰ। ਇੱਧਰ ਰੂਟਾਵੇਟਰ ਵਾਲਾ ਹੁਣ ਇਹਨਾਂ ਦੇ ਬੈਕ ਸਾਈਡ ਮਗਰ ਲੈ ਕੇ ਜਾਊਗਾ, ਹੈ ਨਾ। ਤੇ ਗਿਆ ਤਾਂ ਵੀਰੇ ਮੈਂ ਵੀਡੀਓ ਬਣਾਉਣੀ ਸੀ ਉੱਧਰ ਮੱਝਾਂ ਗਾਵਾਂ ਦੀ, ਉਹਦੇ ਕੋਲ ਬਾਈ ਕੋਲ ਗਾਵਾਂ, ਠੀਕ ਹੈ ਨਾ, ਵਪਾਰ ਦਾ ਕੰਮ ਕਰਦਾ, ਉੱਥੇ ਬਣਾਉਣ ਗਿਆ ਸੀ ਤੇ ਮੈਨੂੰ ਰਸਤੇ 'ਚ ਦਿਖ ਗਿਆ ਇੱਦਾਂ, ਹੈ ਨਾ। ਤੇ ਮੈਂ ਕਿਹਾ ਚੱਲ ਆਹ ਬਾਈ ਨੇ ਹੱਕ ਲਿਆ ਟਰੈਕਟਰ ਇੱਧਰੋਂ ਤੇ ਲੈ ਚੱਲਿਆ ਉਹਦੇ ਮਗਰ। ਹੁਣ ਮੂਹਰੇ ਮਸ਼ੀਨ ਚੱਲੂਗੀ, ਮਗਰ ਰੂਟਾਵੇਟਰ। ਤੇ ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ, ਠੀਕ ਹੈ ਜੀ। ਓਕੇ, ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਤਹਿ ਦਿਲੋਂ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.